ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਬੜੀ ਵੱਡੀ ਪਹਿਲ ਕਦਮੀ ਕੀਤੀ ਜਾ ਰਹੀ ਹੈ ਪੂਰੇ ਭਾਰਤ ਦੇ ਲੋਕਾਂ ਵਾਸਤੇ, ਯਾਨੀ ਕਿ ਆਵਾਸ ਯੋਜਨਾ ਨੂੰ ਲੈ ਕੇ ਇੱਕ ਵਾਰ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਪੂਰੇ ਭਾਰਤ ਦੇ ਵਿੱਚ ਪਹਿਲੀ ਕਿਸ਼ਤ, ਯਾਨੀ ਕਿ ਪਹਿਲੀ ਇੰਸਟਾਲਮੈਂਟ ਦੇ ਵਿੱਚ ਇੱਕ ਕਰੋੜ ਘਰ ਬਣਾਏ ਜਾਣਗੇ। ਜਿਨ੍ਹਾਂ ਦੇ ਮਕਾਨ ਕੱਚੇ ਨੇ ਜਾਂ ਜਿਨ੍ਹਾਂ ਦੀ ਛੱਤ ਬਾਲਿਆਂ ਵਾਲੀ ਹੈ, ਜਿਨ੍ਹਾਂ ਦੀ ਛੱਤ ਬਾਂਸਾਂ ਵਾਲੀ ਹੈ, ਉਹਨਾਂ ਦੀਆਂ ਛੱਤਾਂ ਲੈਂਟਰ ਵਾਲੀਆਂ ਬਣਾਉਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਇਸ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਧਰ ਪਹਿਲਾਂ ਜਿਹੜੀ ਹੈ ਇਕੱਤੀ ਮਾਰਚ ਨੂੰ ਆ ਜਿਹੜੀ ਹੈ ਆ ਬੰਦ ਹੋ ਚੁੱਕੀ ਸੀ ਵੈਬਸਾਈਟ, ਜਿਸ ਉੱਤੇ ਆਨਲਾਈਨ ਫਾਰਮ ਜਿਹੜੇ ਨੇ ਫਿਲ ਕੀਤੇ ਜਾ ਰਹੇ ਸੀ, ਲੇਕਿਨ ਸੂਬੇ ਸੂਬੇ ਦੀਆਂ ਸਰਕਾਰਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਸੈਂਟਰ ਸਰਕਾਰ ਵੱਲੋਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਜਿਹੜੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਜਿਸ ਦੀ ਡੇਟ ਇਕੱਤੀ ਮਾਰਚ ਲਾਸਟ ਸੀ, ਲੇਕਿਨ ਕੁਝ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਦੀ ਪ੍ਰੋਪਰ ਜਾਣਕਾਰੀ ਨਹੀਂ ਸੀ, ਇਨਫੋਰਮੇਸ਼ਨ ਸੀ ਨਹੀਂ ਨਹੀਂ ਸੀ ਵੀ ਕਿਹੜੀ ਸਾਈਟ ਉੱਤੇ ਜਾ ਕੇ ਇਹ ਫਾਰਮ ਫਿਲ ਕਰਨੇ ਨੇ, ਮੈਂਬਰ ਨੂੰ ਮਿਲਣਾ ਹੈ, ਸਰਪੰਚ ਨੂੰ ਮਿਲਣਾ ਹੈ ਜਾਂ ਪੰਚਾਇਤ ਸੈਕਟਰੀ ਨੂੰ ਮਿਲਣਾ ਹੈ। ਇੱਧਰ ਭਾਰਤ ਸਰਕਾਰ ਨੇ ਉਹ ਪੋਰਟਲ ਫਾਰਮ ਭਰਨ ਦੀ ਜਿਹੜੀ ਡੇਟ ਹੈ ਉਹ ਵਧਾ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣੇ ਜਾਣਕਾਰੀ ਮਿਲੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਾਰ ਫਿਰ ਜਿਹੜੀ ਡੇਟ ਹੁਣ ਇੱਕ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਕਰ ਦਿੱਤੀ ਹੈ, ਯਾਨੀ ਕਿ ਤੀਹ ਅਪ੍ਰੈਲ ਨੂੰ ਵੈਬਸਾਈਟ ਬੰਦ ਹੋ ਜਾਵੇਗੀ। ਜਿਨ੍ਹਾਂ ਦੇ ਘਰ ਕੱਚੇ ਨੇ ਜਾਂ ਜਿਨ੍ਹਾਂ ਦੀ ਛੱਤ ਦੇ ਬਾਲੇ ਨੇ ਜਾਂ ਜਿਨ੍ਹਾਂ ਦੀ ਛੱਤ ਬਾਂਸਾਂ ਦੀ ਬਣੀ ਹੋਈ ਹੈ, ਨਰਿੰਦਰ ਮੋਦੀ ਵੱਲੋਂ ਪਹਿਲੇ ਜਿਹੜੀ ਹੈ ਪਹਿਲੀ ਇੰਸਟਾਲਮੈਂਟ ਦੇ ਵਿੱਚ ਇੱਕ ਕਰੋੜ ਘਰ ਬਣਾਏ ਜਾਣਗੇ, ਯਾਨੀ ਕਿ ਕੱਚੇ ਘਰਾਂ ਨੂੰ ਪੱਕਾ ਕੀਤਾ ਜਾਵੇਗਾ। ਇਸ ਦੀ ਜਾਣਕਾਰੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਅੱਜ ਦੇ ਦਿੱਤੀ ਗਈ ਹੈ। ਪ੍ਰਸ਼ਾਸਨ ਨੂੰ ਹੁਕਮ ਦੇ ਦਿੱਤੇ ਗਏ ਨੇ ਕਿ ਤੁਸੀਂ ਫਿਰ ਦੁਬਾਰਾ ਉਹ ਪੋਰਟਲ ਆਨਲਾਈਨ ਖੋਲ੍ਹ ਦਿਓ। ਜਿਹੜੇ ਲੋਕਾਂ ਨੂੰ ਜਾਣਕਾਰੀ ਨਹੀਂ ਸੀ, ਜਿਹੜੇ ਲੋਕ ਰਹਿ ਗਏ ਸੀ ਫਾਰਮ ਫਿਲ ਕਰਨ ਤੋਂ, ਉਹ ਹੁਣ ਇੱਕ ਅਪ੍ਰੈਲ ਤੋਂ ਲੈ ਕੇ, ਯਾਨੀ ਕਿ ਅੱਜ ਤੋਂ ਤੀਹ ਅਪ੍ਰੈਲ ਤੱਕ ਭਰ ਸਕਦੇ ਨੇ। ਉਸ ਤੋਂ ਬਾਅਦ ਇਹ ਪੋਰਟਲ ਜਿਹੜਾ ਹੈ ਬੰਦ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਵੇਗੀ, ਸਰਪੰਚ ਅਤੇ ਸੈਕਟਰੀਆਂ ਵੱਲੋਂ ਹਰੀ ਝੰਡੀ ਦਿੱਤੀ ਜਾਵੇਗੀ। ਜਿਵੇਂ ਹੀ ਹਰੀ ਝੰਡੀ ਦੇ ਦਿੱਤੀ, ਨਾਲ ਦੀ ਨਾਲ ਹੀ ਅਕਾਊਂਟ ਦੇ ਵਿੱਚ ਆਨਲਾਈਨ ਪੇਮੈਂਟ ਆਏਗੀ ਜਿਨ੍ਹਾਂ ਵੱਲੋਂ ਇਹ ਫਾਰਮ ਫਿਲ ਕੀਤੇ ਗਏ ਨੇ। ਡੇਟ ਜਿਹੜੀ ਹੈ, ਤਰੀਕ ਜਿਹੜੀ ਹੈ ਐਕਸਟੈਂਡ ਕਰ ਦਿੱਤੀ ਗਈ ਹੈ ਭਾਰਤ ਸਰਕਾਰ ਵੱਲੋਂ। ਧੰਨਵਾਦ।